ਇਹ ਦੇਖੋ ਜੀ ਮੋਟਰਸਾਈਕਲ ਹੈ, ਨਾ ਅੱਗੇ ਮਗਰਾਟ, ਨੰਬਰ ਨੰਬਰ ਵੀ ਸ਼ੱਕੀ ਹਾਲਤ ਵਿੱਚ ਹੈ, ਨੰਬਰ ਪਲੇਟ ਹੀ ਦੂਸਰੀ। ਆ ਦੇਖੋ ਹਾਰਨ ਲਾਏ, ਐਡੇ ਐਡੇ ਵੱਡੇ ਹਾਰਨ। ਆ ਦੇਖੋ, ਆ ਪਿੱਛੋਂ ਇਹਨੇ ਕੀ ਹਾਲਤ ਬਣਾਈ ਹੈ। ਆ ਦੇਖੋ ਮੋਟਰਸਾਈਕਲ। ਇਹੀ ਲੋਕ ਹੈ, ਜਦੋਂ ਅਸੀਂ ਉਹਨਾਂ ਨੂੰ ਹੱਥ ਮਾਰਦੇ ਆ ਤੇ ਇੱਕਦਮ ਯੂ ਟਰਨ ਮਾਰ ਕੇ ਤੇ ਮੋਟਰਸਾਈਕਲ ਭਜਾ ਕੇ ਲੈ ਜਾਂਦੇ ਆ। ਆ ਦੇਖੋ, ਇਹ ਬੱਚੇ ਆ ਜਿਨ੍ਹਾਂ ਨੇ ਸ਼ਹਿਰ ਦਾ ਜਿਹੜਾ ਮਾਹੌਲ ਹੈ ਖਰਾਬ ਕੀਤਾ। ਤੁਹਾਨੂੰ ਕਿੰਨੇ ਵਾਰੀ ਸਮਝਾਇਆ, ਬੋਲਦੇ ਨਹੀਂ। ਤੁਹਾਨੂੰ ਇਸ ਤਰ੍ਹਾਂ ਦੀਆਂ ਗਲਤੀਆਂ ਕਰਕੇ ਇਹ ਕੀ ਮਿਲਦਾ? ਮਾੜਾ ਤੁਸੀਂ ਕਰ ਰਹੇ ਹੋ, ਉਹਨੂੰ ਅੱਗੋਂ ਵੀ ਉਹਦੀ ਸ਼ਕਲ ਵਿਗਾੜੀ, ਨਾ ਉਹਦੀ ਕੋਈ ਨੰਬਰ ਪਲੇਟ, ਤੇ ਤੁਸੀਂ ਉਹ ਲਾਏ ਆ ਵੱਡੇ ਵੱਡੇ ਉਹ ਹੁੱਫਰ ਲਾਏ ਜਿਹੜੇ, ਕੀ ਮਤਲਬ ਉਹਨਾਂ ਲਾਉਣ ਦਾ? ਤੁਹਾਨੂੰ ਕਿੰਨੇ ਵਾਰੀ ਪੁੱਤ ਸਮਝਾਇਆ ਤਾਂ ਨਾ ਕਰਿਆ ਕਰੋ। ਕਰੋਗੇ ਅੱਗੇ ਤੋਂ? ਹਾਂ, ਪਾ ਲਓ, ਅੱਗੇ ਤੋਂ ਕੋਈ ਛੱਡਿਆ ਹੀ ਨਹੀਂ। ਹਾਂ, ਫੜੋ ਆਪਣਾ ਗਿਫਟ। ਓਕੇ, ਅੱਗੇ ਤੋਂ ਇਹ ਕੰਮ ਨਹੀਂ ਕਰਨਾ। ਜਾਓ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.